Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪੋ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਇਹ ਵੀਰਵਾਰ ਦਾ ਸ਼ਾਮ ਦਾ ਹੈ ਤੇ ਇੱਥੇ ਦੁਪਹਿਰੇ ਬਣਾਈ ਸੀ ਮੈਂ ਦਾਲ ਤੇ ਹੁਣ ਮੈਂ ਭੜਥਾ ਲੱਗੀ ਸੀ ਪਹਿਲਾਂ ਬਣਾਉਣ ਤੇ ਫਿਰ ਹਸਬੈਂਡ ਕਹਿੰਦੇ ਚੱਲ ਇਹਨੂੰ ਕੱਟ ਕੇ ਉੱਪਰ ਛਿਲਕੇ ਵੱਲ ਲਾ ਕੇ ਤੇ ਆਲੂ ਆਲੂ ਬੈਂਗਣਾਂ ਦੀ ਸਬਜ਼ੀ ਬਣਾ ਲੈ ਤੇ ਨਾਲ ਰਾਈਸ ਬਣਾ ਲਾ। ਮੈਂ ਕਿਹਾ ਹਾਂ, ਤੁਹਾਡੀ ਕੁੰਡੀ ਤੇ ਰਾਈਸ ਤੇ ਆ ਕੇ ਅਟਕ ਜਾਣੀ ਆ। ਤੇ ਚਲੋ ਫਿਰ ਮੈਂ ਨਾ ਹੱਸ ਰਹੀ ਸੀ ਮੈਂ ਆਪਣੇ ਹਸਬੈਂਡ ਨੂੰ, ਮੈਂ ਕਿਹਾ ਹੁਣ ਮੈਂ ਰਾਈਸ ਨਹੀਂ ਬਣਾਉਣੇ ਰਾਤ ਨੂੰ, ਕਿ ਰਾਈਸ ਤੁਸੀਂ ਹਰ ਕਿਉਂਕਿ ਸੁੱਕੀ ਸਬਜ਼ੀ ਹੋਈ ਦੂਜੀ ਸਬਜ਼ੀ ਰਾਈਸ ਬਹੁਤ ਮੰਗਦੇ ਤੇ ਇਹਨਾਂ ਨੂੰ ਸਵਾਦ ਬਹੁਤ ਲੱਗਦੇ। ਤੇ ਇੱਥੇ ਹੁਣ ਮੈਂ ਬੈਂਗਣਾਂ ਨੂੰ ਤੜਕਾ ਲੱਗੀ ਸੀ ਲਾਉਣ ਤੇ ਮੈਂ ਲਸਣ ਔਰ ਪਿਆਜ਼ ਨੂੰ ਕੱਟ ਕੇ ਰੱਖਿਆ ਹੋਇਆ ਸੀਗਾ ਤੇ ਤੇਲ ਪਾਇਆ ਥੋੜ੍ਹਾ, ਥੋੜ੍ਹੀ ਜਿਹੀ ਹਿੰਗ ਪਾ ਕੇ ਤੇ ਜੀਰਾ ਪਾ ਕੇ ਤੇ ਪਿਆਜ਼ ਔਰ ਲਸਣ ਵਿੱਚ ਪਾ ਦਿੱਤਾ ਤੇ ਬਰਾਊਨ ਹੋ ਜਾਣਗੇ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਨਮਕ ਪਾਵਾਂਗੀ ਤੇ ਲਸਣ, ਪਿਆਜ਼, ਹਰੀ ਮਿਰਚ, ਟਮਾਟਰ ਔਰ ਅਦਰਕ ਥੋੜ੍ਹਾ ਟੁਕੜਾ ਥੋੜ੍ਹਾ ਜਿਹਾ ਪਾ ਕੇ ਤੇ ਇਹਦਾ ਤੜਕਾ ਲਾ ਲਾਂਗੀ। ਸਿੰਪਲ ਮਸਾਲਿਆਂ ਦੀ ਤਰ੍ਹਾਂ, ਰੋਜ਼ ਦੀ ਤਰ੍ਹਾਂ ਇਹ ਵੀ ਜਿੱਦਾਂ ਘਰ 'ਚ ਸਬਜ਼ੀ ਬਣਦੀ ਉੱਦਾਂ ਬਣਾਵਾਂਗੀ। ਤੇ ਅੱਜ ਨਾ ਸਵੇਰ ਦੀ ਮੇਰੇ ਕੋਲ ਵੀਡੀਓ ਨਹੀਂ ਸ਼ੂਟ ਹੋਈ, ਥੋੜ੍ਹੀ ਮੇਰੀ ਸਿਹਤ ਵੀ ਨਾ ਠੀਕ ਹੋਣ ਕਰਕੇ ਬੁਖਾਰ ਵਗੈਰਾ ਚੜ੍ਹਨ ਦੇ ਵਾਇਰਲ ਹੋਇਆ ਪਿਆ ਤੇ ਕੰਮ ਬੜੇ ਉਲਝੇ ਪਏ ਨੇ। ਤੇ ਅੱਜ ਮੈਂ ਥੋੜ੍ਹੀ ਠੀਕ ਹੈ, ਮੰਮੀ ਮੇਰੇ ਆਏ ਹੋਏ ਨੇ ਤੇ ਨਾਲੇ ਮੇਰੀ ਸਿਸਟਰ ਅੰਮ੍ਰਿਤਸਰ ਤੋਂ ਆਏ ਆ, ਉਹਨਾਂ ਨੇ ਮਿਲਣ ਵਾਸਤੇ ਆਉਣਾ ਕੱਲ੍ਹ, ਸ਼ਾਇਦ ਮੋਰਨਿੰਗ 'ਚ ਆਉਣਗੇ ਸ਼ੁੱਕਰਵਾਰ ਨੂੰ। ਤੇ ਵਰਿੰਦਰ ਕਹਿ ਰਹੇ ਸੀ ਕਿ ਪੂੜੇ ਬਣਾਓ। ਵਰਿਆਮ ਵੀ ਕਹਿੰਦਾ ਮੰਮਾ ਪੂੜੇ ਕੀ ਹੁੰਦੇ? ਮੈਂ ਪੂੜੇ ਤੈਨੂੰ ਦੱਸੂ, ਛੋਟੇ ਹੁੰਦੇ ਸੀ ਮੈਂ ਬਣਾਉਂਦੀ ਹੁੰਦੀ ਸੀ ਪੂੜੇ। ਪਿਛਲੇ ਸਾਲ ਨਹੀਂ ਬਣਾਏ ਕਿਉਂਕਿ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਤਾਂ ਕਰਕੇ ਅਸੀਂ ਘਰ 'ਚ ਬਿਲਕੁਲ ਨਹੀਂ ਇੱਦਾਂ ਦਾ ਕੋਈ ਕੀਤਾ। ਤੇ ਕੱਲ੍ਹ ਮੰਮੀ ਨੇ ਖੀਰ ਬਣਾਈ ਸੀ, ਉਹਨਾਂ ਤੋਂ ਖੀਰ ਬਣਾਈ ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਮੈਂ ਵੀ ਬਣਾ ਲੈਂਦੀ, ਨਹੀਂ ਤਾਂ ਮੇਰਾ ਦਿਲ ਨਹੀਂ ਸੀ ਕਰਦਾ ਕਿ ਡੈਡੀ ਸਾਡੇ ਨੂੰ ਬਹੁਤ ਪਸੰਦ ਸੀ। ਜਦੋਂ ਮੈਂ ਪੂੜੇ ਬਣਾਉਂਦੀ ਸੀ ਡੈਡੀ ਨੂੰ ਦੇ ਕੇ ਆਉਣੇ ਤੇ ਬੜੇ ਖੁਸ਼ ਹੋਣਾ ਉਹਨਾਂ ਨੇ, ਖਾਣ ਲੱਗ ਕਹਿਣਾ ਗੁੜ ਦੇ ਪੂੜੇ। ਤੇ ਫਿਰ ਅਸੀਂ ਦਿਲ ਨਹੀਂ ਸੀ ਕਰ ਰਿਹਾ ਬਣਾਉਣ ਨੂੰ। ਤੇ ਫਿਰ ਮੈਂ ਇਹ ਮੈਨੂੰ ਕਹਿ ਰਿਹਾ ਸੀ ਵਰਿਆਮ ਕਿ ਬਣਾਓ, ਤੇ ਮੈਂ ਕਿਹਾ ਚਲੋ ਜਿਸ ਦਿਨ ਬਾਰਿਸ਼ ਆਏਗੀ ਮੈਂ ਬਣਾਵਾਂਗੀ। ਤੇ ਰਾਤ ਨੂੰ ਇੰਨੀ ਵੀਰਵਾਰ ਨੂੰ ਰਾਤ ਸਾਰੀ ਬਾਰਿਸ਼ ਹੁੰਦੀ ਰਹੀ ਤੇ ਸਵੇਰੇ ਵੀ ਬਾਰਿਸ਼ ਸੀਗੀ ਤੇ ਸ਼ੁੱਕਰਵਾਰ ਮੰਮੀ ਹੁਣੀ ਆ ਗਏ ਸੀ ਫਿਰ। ਤੇ ਇੱਥੇ ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਲਾਂਗੀ। ਸਬਜ਼ੀ ਤੜਕਾ ਲਾਉਣ ਤੋਂ ਬਾਅਦ ਮੈਂ ਨਾ ਵੀਡੀਓ ਨਹੀਂ ਸੀ ਸ਼ੂਟ ਕੀਤੀ ਕੋਈ, ਫਿਰ ਫੁਲਕੇ ਲਾਏ ਤੇ ਰਾਤ ਨੂੰ ਕੋਈ ਵੀਡੀਓ ਨਹੀਂ ਸੀ ਸ਼ੂਟ ਕੀਤੀ ਕਿ ਦਿਨ 'ਚ ਵੀ ਨਹੀਂ ਕੀਤੀ ਅੱਜ। ਤੇ ਦੇਖੋ ਸਬਜ਼ੀ ਬਹੁਤ ਸਵਾਦ ਬਣ ਗਈ ਸੀ। ਆਮ ਸਿੰਪਲ ਬਾਬਾ ਜੀ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਬਣਾ ਲਈਦੀ ਆ, ਸਿੰਪਲ ਤੜਕਾ ਲਾਈਦਾ ਤੇ ਬਹੁਤ ਵਧੀਆ ਸਬਜ਼ੀ ਬਣ ਗਈ ਸੀ। ਤੇ ਹਰਾ ਧਨੀਆ ਤੁਹਾਨੂੰ ਪਤਾ ਹੈ ਕਿ ਜੇ ਸਬਜ਼ੀ 'ਚ ਪਾ ਦਿਓ ਰੰਗਤ ਦਿੰਦਾ ਬਹੁਤ ਜ਼ਿਆਦਾ। ਤੇ ਅੱਜ ਆਲੂ ਬੈਂਗਣ ਦੀ ਸਬਜ਼ੀ ਕਾਫੀ ਦਿਨਾਂ ਬਾਅਦ ਬਣੀ। ਦੇਖੋ ਸਾਰੇ ਬੈਂਗਣ ਵਗੈਰਾ ਜਿਹੜੇ ਘੁਲ ਗਏ ਸੀ ਬਹੁਤ ਸੋਹਣੇ ਤੇ ਆਲੂ ਵੀ ਅੱਜ ਕੱਲ੍ਹ ਆਲੂ ਪਤਾ ਨਹੀਂ ਕਿਉਂ ਇੱਦਾਂ ਦੇ ਹੋ ਗਏ ਨੇ ਕਿ ਪਹਿਲਾਂ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਆਲੂ ਦੀ ਸਬਜ਼ੀ ਬਣਾਉਣੀ ਮੇਰੇ ਮੰਮੀ ਨੇ ਇੰਨੀ ਸਵਾਦ ਲੱਗਣੀ, ਉੱਤੋਂ ਹਰੀਆਂ ਮਿਰਚਾਂ ਵੀ ਅਸੀਂ ਖਾਂਦੇ ਹੁੰਦੇ ਸੀ ਇੰਨੀਆਂ ਨਾਲ ਨਾਲ। ਤੇ ਹੁਣ ਮਿੱਠੀ ਮਿੱਠੀ ਜਿਹੇ ਆਲੂ ਬਣਦੇ ਨੇ। ਤੇ ਇਹ ਹੈਗੀ ਸ਼ੁੱਕਰਵਾਰ ਦੀ ਮਾਰਨਿੰਗ ਦੀ। ਇੱਥੇ ਮੈਂ ਟਾਈਮ ਹੈਗਾ ਸਾਢੇ ਬਾਰਾਂ ਵਜੇ ਦਾ ਤੇ ਅੰਦਰ ਮੈਂ ਖੀਰ ਰੱਖ ਆਈ ਸੀਗੀ। ਸਫਾਈਆਂ ਮੇਰੀਆਂ ਹੋ ਗਈਆਂ ਸੀ, ਮੰਮੀ ਹੁਣੀ ਆਏ ਹੋਏ ਸੀ ਤੇ ਚਿੱਟੇ ਚਨੇ ਜਿਹੜੇ ਮੈਂ ਭਿਉਂ ਕੇ ਰੱਖੇ ਹੋਏ ਸੀਗੇ ਤੇ ਪਹਿਲਾਂ ਮੈਂ ਪਨੀਰ ਦੀ ਭੁਰਜੀ ਬਣਾਈ ਸੀ ਤੇ ਦਹੀਂ ਸੀ ਤੇ ਉਹਦੇ ਨਾਲ ਰੋਟੀ ਖਾ ਲਈ ਸੀ। ਬਾਰਾਂ ਸਾਢੇ ਬਾਰਾਂ ਵੱਜ ਗਏ ਸੀ ਤੇ ਮੰਮੀ ਮੇਰੇ ਬਰਤਨ ਸਾਫ਼ ਕਰਨ ਲੱਗੇ। ਉਹ ਤਾਂ ਨਾਲ ਬਹੁਤ ਹੈਲਪ ਕਰਾਉਂਦੇ, ਜਦੋਂ ਵੀ ਆਉਂਦੇ ਨਾ ਹਟਦੇ ਹੀ ਨਹੀਂ ਕੰਮ ਕਰਨ। ਤੇ ਮੰਮੀ ਭੈਣ ਮੇਰੀ ਲਸਣ ਪਿਆਜ਼ ਛਿੱਲਣ ਲੱਗ ਗਈ ਤੇ ਮੈਂ ਝਾੜੂ ਪੋਚਾ ਮਾਰ ਕੇ ਵਿਹੜੇ ਵੂਹੜੇ ਧੋ ਕੇ ਬਾਥਰੂਮ ਧੋਤਾ ਤੇ ਕੱਪੜੇ ਜਿਹੜੇ ਸਵੇਰ ਦੇ ਧੋਤੇ ਸੀ ਇਹ ਸਾਰੇ ਮੈਂ ਫਿਰ ਸੁੱਕਣੇ ਪਾਉਣ ਲੱਗ ਗਈ। ਤੇ ਮੈਂ ਕਿਹਾ ਮੰਮੀ ਇਹ ਵਰਿੰਦਰ ਕਾਫੀ ਦਿਨਾਂ ਤੋਂ ਕਹਿ ਰਹੇ ਪੂੜੇ ਬਣਾਉਣ ਨੂੰ, ਤੇ ਮੰਮੀ ਕਹਿੰਦੇ ਮੈਂ ਤੇ ਕੋਲ ਤੇਰੀ ਰਸੋਈ 'ਚ ਨਹੀਂ ਖੜਿਆ ਜਾਣਾ, ਤੂੰ ਇੱਦਾਂ ਕਰ ਗੈਸ ਬਾਹਰ ਕੱਢ। ਤੇ ਫਿਰ ਅਸੀਂ ਮੈਂ ਬਾਹਰ ਗੈਸ ਕੱਢ ਲਿਆ ਸੀ ਤੇ ਬੜਾ ਅੱਛਾ ਲੱਗਾ। ਕਿ ਹੁਣ ਮੈਂ ਸੋਚ ਰਹੀ ਸੀ ਇੱਕ ਚੁੱਲ੍ਹਾ ਲੈ ਕੇ ਆਵਾਂਗੀ ਜਿਹੜਾ ਮੈਂ ਬਾਹਰ ਰੱਖਾਂ, ਬਾਹਰ ਰੱਖ ਕੇ ਰੋਟੀ ਬਣਾਈ ਹੋਏ ਤੇ ਖਾਧੀ ਹੋਏ, ਬੜੀ ਅੱਛਾ ਲੱਗਦਾ, ਹਵਾ ਚੱਲਦੀ, ਖੁੱਲ੍ਹਾ ਵਿਹੜਾ, ਬੈੱਡ ਬੰਦਾ ਮੰਜਾ ਡਾਹ ਲੇ, ਕੁਰਸੀਆਂ ਡਾਹ ਲੇ, ਇੱਥੇ ਬਹਿ ਕੇ ਰੋਟੀ ਖਾ ਲਏ। ਹੱਸ ਰਹੇ ਸੀਗੇ ਤੇ ਵਰਿੰਦਰ ਵੀ ਕਹਿ ਰਹੇ ਸੀ ਮੈਨੂੰ, ਕਹਿੰਦੇ ਹਾਂ ਤੂੰ ਬਾਹਰ ਬਣਾ ਲੈ ਚੁੱਲ੍ਹਾ। ਤੇ ਮੈਂ ਬੜੀ ਬਸ ਕੋਸ਼ਿਸ਼ ਤੇ ਬੜੀ ਕੀਤੀ ਕਿ ਮੈਂ ਚੁੱਲ੍ਹਾ ਬਣਾਵਾਂ, ਮੰਮੀ ਆਪ ਮੇਰੇ ਆਏ ਸੀ, ਪਰ ਮੈਨੂੰ ਇੱਥੇ ਨਾ ਮਿੱਟੀ ਨਹੀਂ ਮਿਲਦੀ ਚੁੱਲ੍ਹੇ ਦੀ ਤੇ ਮੈਂ ਲੋਹੇ ਦਾ ਵੀ ਜਿਹੜਾ ਉਹ ਕੀਤਾ ਹੋਇਆ ਔਡਰ ਹਜੇ ਤੱਕ ਆਇਆ ਨਹੀਂ ਚੁੱਲ੍ਹਾ।
ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ।
ਤੇ ਫਿਰ ਉਹੀ ਨਾ ਫਿਰ ਚੱਕਰ ਰਹਿ ਜਾਣਾ, ਬਾਲਣ ਕਿੱਥੋਂ ਲਿਆਉਣਾ।
ਅਸੀਂ ਸਾਰੇ ਠੀਕ ਆ, ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਹੈਗਾ ਸਾਢੇ ਚਾਰ ਪੰਜ ਵਜੇ ਦਾ ਤੇ ਅੱਜ ਅਸੀਂ ਲੱਗੇ ਆ, ਸਿਲੰਡਰ ਰੱਖਿਆ ਬਾਹਰ, ਗੈਸ ਚੁੱਲ੍ਹਾ, ਤੇ ਮੌਸਮ ਬੜਾ ਵਧੀਆ ਤੇ ਲੱਗੇ ਖੀਰ ਪੂੜੇ ਬਣਾਉਣ। ਤੇ ਮੇਰੇ ਮਾਤਾ ਜੀ ਆਏ ਹੋਏ, ਨਾਲੇ ਆਏ ਮੇਰੀ ਵੱਡੀ ਭੈਣ, ਕਿਹਾ ਪੂੜੇ ਬਣਾਓ ਤੇ ਇਹ ਮਾਤਾ ਸਾਡੀ ਲੱਗੀ ਆ ਪੂੜੇ ਕੱਢਣ, ਹੈ ਨਾ ਬੀਜੀ?
ਹਾਂ।
ਤੇ ਪੂੜੇ ਬਣਾਉਣੇ। ਮੇਰੇ ਵੱਡੀ ਭੈਣ ਅੰਮ੍ਰਿਤਸਰ ਵਾਲੀ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇੱਥੇ ਗੈਸ ਤੇ ਬਾਹਰ ਅਸੀਂ ਕੱਢ ਲਿਆ ਤੇ ਇੱਥੇ ਰੱਖੇ ਚਿੱਟੇ ਚਨੇ, ਤੇ ਮੈਂ ਕਿਹਾ ਬਾਹਰ ਬਣਾਉਂਦੇ ਆ ਅੱਜ ਨਾ, ਥੋੜ੍ਹਾ ਜਿਹਾ ਨਾ ਪਿੰਡ ਵਾਲੀ ਫੀਲਿੰਗ ਲੈਂਦੇ ਆ। ਤੇ ਰੱਖ ਤੇ ਲਿਆ ਰੱਖ ਤੇ ਲਿਆ ਅਸੀਂ ਬਾਹਰ ਤੇ ਪਰ ਹਵਾ ਚੱਲ ਰਹੀ ਆ ਬਹੁਤ ਜ਼ਿਆਦਾ।
ਆਪਣਾ ਪਿੰਡ ਵਿਖਾ ਤੁਹਾਨੂੰ।
ਤੇ ਇੱਧਰ ਕੜਾਹੀ ਮੈਂ ਰੱਖੀ, ਇੱਥੇ ਮੈਂ ਹੁਣ ਕੱਚ ਰੱਖਿਆ ਕਿ ਹਵਾ ਨਾ ਚੱਲੇ, ਪਰ ਮੌਸਮ ਹੋਣ ਕਰਕੇ ਤੇ ਬਾਹਰ ਕੱਢਿਆ ਗੈਸ ਕਿ ਇੱਥੇ ਸਬਜ਼ੀ ਬਣਾਉਂਦੇ ਆ ਤੇ ਨਾਲੇ ਬਣਾਉਂਦੇ ਆ ਪੂੜੇ ਕੱਢਣੇ। ਅੱਜ ਖੀਰ ਬਣ ਗਈ, ਅੰਦਰ ਰੈਡੀ ਕਰਕੇ ਰੱਖਤੀ ਆ। ਤੇ ਮੌਸਮ ਬੜਾ ਸੋਹਣਾ ਹੋਇਆ ਸੀ, ਕੱਪੜੇ ਕੁੱਪੜੇ ਧੋਤੇ, ਇਹਨਾਂ ਨੂੰ ਹੁਣ ਲਾਵਾਂਗੇ। ਤੇ ਮੰਮੀ ਮੇਰੇ ਨੂੰ ਕਿ ਬੀਜੀ ਨੂੰ ਕਿਹਾ ਕਿ ਪੂੜੇ ਖਵਾ ਦਿਓ ਬਣਾ ਕੇ, ਤੇ ਇਹ ਅੱਜ ਪੂੜੇ ਕੱਢਣ ਲੱਗੇ ਆ। ਕਹਿੰਦੇ ਗੈਸ ਤੇ ਰਸੋਈ 'ਚ ਨਹੀਂ ਮੇਥੋਂ ਖੜਿਆ ਜਾਂਦਾ, ਤੇ ਫਿਰ ਮੈਂ ਗੈਸ ਹੁਣ ਇੱਥੇ ਰੱਖ ਲੈਣ, ਨਾਲੇ ਕੁਰਸੀ ਡਾਹ ਦਿੰਦੀ ਮਾਤਾ ਨੂੰ। ਤੇ ਹੁਣ ਕੱਢਦੇ ਹਾਂ, ਦੇਖਦੇ ਹਾਂ, ਕੰਮ ਕਰਦੇ ਹਾਂ ਤੇ ਜੋ ਜੋ ਕਰਾਂਗੇ ਤੁਹਾਨੂੰ ਦਿਖਾਵਾਂਗੇ ਜੀ। ਮਿਲਦੇ ਆ ਜੀ।
ਤੇ ਇੱਥੇ ਫਰੈਂਡਸ ਜਿਹੜੇ ਚਨੇ ਸੀ ਉਬਾਲਣੇ ਧਰਤੇ ਸੀ ਮੇਰੇ ਪਿਛਲੇ ਸਾਈਡ ਤੇ, ਤੇ ਅੱਗੇ ਮੈਂ ਕਿਹਾ ਚਲ ਪਹਿਲਾਂ ਤੜਕਾ ਲਾ ਲੈਂਦੇ ਹਾਂ। ਤੇ ਚਾਰ ਟਾਈਮ ਇੱਥੇ ਸਾਢੇ ਚਾਰ ਦਾ ਹੋ ਗਿਆ ਸੀਗਾ ਤੇ ਤੇਲ ਮੈਂ ਸਰ੍ਹੋਂ ਦਾ ਪਾ ਦਿੱਤਾ ਤੇ ਇਹ ਚੰਗੀ ਤਰ੍ਹਾਂ ਕੜ ਜਾਏਗਾ। ਤੇ ਇਸ ਤੋਂ ਬਾਅਦ ਹਿੰਗ ਔਰ ਜਿਹੜੇ ਮੈਂ ਜੀਰਾ ਤੇ ਮੇਥੀ ਵਗੈਰਾ ਜਿਹੜੀ ਉਹ ਮੈਂ ਪਾ ਦਾਂਗੀ ਇਹਦੇ ਵਿੱਚ। ਤੇ ਇਸ ਤੋਂ ਬਾਅਦ ਮੈਂ ਕਿਹਾ ਚਲੋ ਤੜਕਾ, ਪਰ ਹਵਾ ਇੰਨੀ ਚੱਲ ਰਹੀ ਸੀ ਨਾ, ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀਗੀ ਤੇ ਬਾਹਰ ਚੁੱਲ੍ਹਾ ਕੱਢ ਤੇ ਲਿਆ। ਫਿਰ ਮੈਂ ਕੱਚ ਪਿਆ ਸੀਗਾ ਇਹ ਵਾਲਾ ਖਿੜਕੀ ਦਾ, ਇਹ ਕੱਚ ਇੱਕ ਸਾਈਡ ਤੇ ਰੱਖਿਆ, ਨਾਲੇ ਮੈਂ ਇਹ ਟੱਬ ਜਿਹੜਾ ਕੱਪੜੇ ਧੋਣ ਵਾਲਾ ਇਹ ਮੈਂ ਰੱਖ ਦਿੱਤਾ ਕਿ ਇਹਦੇ ਨਾਲ ਥੋੜ੍ਹੀ ਜਿਹੀ ਹਵਾ ਜਿਹੜੀ ਆ ਇਹ ਡੱਕ ਹੋ ਜਾਏਗੀ। ਪਹਿਲਾਂ ਤਾਂ ਨਹੀਂ ਸੀ, ਬਾਅਦ 'ਚ ਬਹੁਤ ਹਵਾ ਚੱਲਣ ਲੱਗ ਗਈ ਤੇ ਠੰਡਾ ਠੰਡਾ ਮੌਸਮ ਸੀ। ਮੈਂ ਤੜਕਾ ਬਾਹਰ ਬਹਿ ਕੇ ਲਾਉਂਦੇ, ਨਾਲੇ ਗੱਲਾਂ ਮਾਰ ਲੈਂਦੇ ਮੰਮੀ ਉਹਨਾਂ ਨੇ, ਤਾਂ ਮੰਮੀ ਹੁਣ ਅੰਦਰ ਬੈਠੇ ਹੁੰਦੇ ਤੇ ਮੈਂ ਫਿਰ ਕਿਚਨ 'ਚ ਕੰਮ ਕਰਦੀ ਰਹਿੰਦੀ ਹੈ ਨਾ। ਤੇ ਇੱਦਾਂ ਹੁਣ ਚੁੱਲ੍ਹਾ ਕੱਢ ਲਿਆ ਸੀ, ਲਾਗੇ ਮੰਮੀ ਹੁਣ ਨੇ ਕੁਰਸੀ ਡਾਹ ਲਈ ਆ ਮੇਰੀ ਭੈਣ ਨੇ, ਤੇ ਭੈਣ ਮੇਰੀ ਵੀ ਦੋ ਸਾਲ ਬਾਅਦ ਆਈ ਮੇਰੇ ਕੋਲ। ਮੇਰੇ ਤੋਂ ਵੀ ਨਹੀਂ ਜਾਇਆ ਜਾਂਦਾ, ਮੈਂ ਐਰਕਾ ਛੁੱਟੀਆਂ 'ਚ ਵੀ ਨਹੀਂ ਗਈ, ਮੈਨੂੰ ਵੀ ਦੋ ਸਾਲ ਹੋ ਗਏ ਮੇਰੀ ਭੈਣ ਕੋਲ ਗਈ ਨੂੰ, ਔਰ ਦੋ ਸਾਲ ਹੀ ਹੋ ਚੱਲੇ ਮੇਰੇ ਆਪਣੇ ਪੇਕੇ ਗਈ ਨੂੰ। ਤੇ ਇਹ ਆ ਕੇ ਮਿਲ ਜਾਂਦੇ ਆ ਤੇ ਫਿਰ ਮੈਨੂੰ ਹੁੰਦਾ ਚਲੋ ਆ ਕੇ ਮਿਲ ਗਏ। ਕੁਛ ਘਰ ਦੀਆਂ ਮਜਬੂਰੀਆਂ ਨੇ, ਮੈਂ ਜਾ ਨਹੀਂ ਸਕਦੀ ਤੇ ਥੱਲੇ ਮੰਮੀ ਇਕੱਲੇ ਨੇ, ਉੱਪਰ ਵਰਿੰਦਰ ਠੀਕ ਨਹੀਂ ਆ, ਤੇ ਥੋੜ੍ਹਾ ਇਸ ਕਰਕੇ ਮੇਰੇ ਕੋਲ ਜਾਇਆ ਹੀ ਨਹੀਂ ਜਾਂਦਾ। ਫਿਰ ਉਹ ਆ ਜਦੋਂ ਵੀ ਆਉਂਦੇ ਨੇ, ਇੱਥੇ ਬ੍ਰਦਰ ਦੀ ਕੋਠੀ ਆ ਤੇ ਚਲੋ ਮੈਨੂੰ ਮਿਲ ਜਾਂਦੇ, ਇੰਨਾ ਹੀ ਹੋ ਜਾਂਦਾ। ਚਲੋ ਜਦੋਂ ਮਿਲ ਜਾਂਦੇ ਆ ਤਾਂ ਫਿਰ ਹੁੰਦਾ ਚੱਲ ਕੋਈ ਨਹੀਂ ਮਿਲ ਗਏ ਨੇ। ਤੇ ਫਿਰ ਛੁੱਟੀਆਂ 'ਚ ਦੇਖਾਂਗੇ ਜਦੋਂ ਵਰਿਆਮ ਦੀ। ਹੁਣ ਵੱਡੀਆਂ ਕਲਾਸਾਂ ਹੋ ਗਈਆਂ, ਉਂਝ ਹੀ ਨਹੀਂ ਜਾਇਆ ਜਾਂਦਾ, ਬੱਚਿਆਂ ਨੂੰ ਟਿਊਸ਼ਨਾਂ ਵਗੈਰਾ ਛੱਡਣੀਆਂ ਹੁੰਦੀਆਂ, ਨਾਈਨਥ ਕਲਾਸ ਆ, ਪੜ੍ਹਾਈ ਆ। ਪਹਿਲਾਂ ਬੇਟੀ ਦਾ ਵੀ ਇਹੀ ਸੀਗਾ ਤੇ ਮੈਂ ਬਹੁਤ ਘੱਟ ਪੇਕੇ 'ਚ ਗਈ ਤੇ ਆ ਗਈ, ਇੱਦਾਂ ਹੁੰਦਾ ਮੇਰਾ। ਤੇ ਦੋ ਦੋ ਢਾਈ ਢਾਈ ਸਾਲ ਮੇਰੇ ਲੰਘ ਹੀ ਜਾਂਦੇ ਆ। ਕਦੀ ਮੈਂ ਛੁੱਟੀਆਂ 'ਚ ਜਾਵਾਂ, ਪਹਿਲਾਂ ਮੈਂ ਨਾਨ ਨਨਾਣ ਆਪਣੀ ਕੋਲ ਪੰਜ ਛੇ ਦਿਨ ਰਹਿੰਦੀ ਹੁੰਦੀ ਹਾਂ, ਫਿਰ ਮੈਂ ਆਪਣੇ ਪੇਕੇ ਚਲ ਜਾਂਦੀ ਹੁੰਦੀ ਹਾਂ, ਜਾਂ ਮੈਂ ਪੇਕੇ ਜਾਵਾਂ ਤੇ ਕਿਉਂਕਿ ਉੱਧਰ ਲਾਗੇ ਲਾਗੇ ਰਹਿੰਦੇ ਨੇ। ਤੇ ਇਸ ਵਾਰ ਤਾਂ ਮੇਰੇ ਕੋਲ ਨਨਾਣ ਕੋਲ ਵੀ ਨਹੀਂ ਜਾਇਆ ਗਿਆ ਵਿਚਾਰੀ ਕੋਲ। ਤੇ ਹੁਣ ਦੇਖਦੇ ਹਾਂ ਸਰਦੀਆਂ ਛੁੱਟੀਆਂ ਹੋਣਗੀਆਂ ਤੇ ਉਹਦੇ ਕੋਲ ਹੋ ਕੇ ਆਵਾਂਗੇ। ਤੇ ਉਹ ਵੀ ਵਿਚਾਰੀ ਮਜਬੂਰ ਬਹੁਤ ਹੈ ਕਿ ਉਹਦੇ ਕੋਲ ਵੀ ਨਹੀਂ ਆਇਆ ਜਾਂਦਾ। ਮੇਰੀ ਨਨਾਣ ਵੀ ਬਹੁਤ ਮਤਲਬ ਜੀਜਾ ਜੀ ਦੀ ਡੈਥ ਹੋਣ ਕਰਕੇ ਤੇ ਉਹ ਵੀ ਨਹੀਂ ਆ ਸਕਦੀ। ਇਸ ਵਾਰ ਅਸੀਂ ਕਿਹਾ ਸੀ ਰੱਖੜੀ 'ਤੇ ਆ ਜਾਓ, ਪਰ ਉਹਨਾਂ ਦੀ ਰੱਖੜੀਆਂ ਕੱਲ੍ਹ ਆ ਗਈਆਂ, ਉਹ ਆਏ ਨਹੀਂ। ਤੇ ਸਾਨੂੰ ਸਗੋਂ ਰੀਝ ਹੀ ਰਹਿੰਦੀ ਹੈ ਕਿ ਸਾਡੇ ਲੋਕਾਂ ਦੀਆਂ ਦੋ ਦੋ ਤਿੰਨ ਤਿੰਨ ਨਨਾਣਾਂ ਹੁੰਦੀਆਂ, ਸਾਡੀ ਇੱਕ ਨਨਾਣ ਉਹ ਵੀ ਨਹੀਂ ਆਉਂਦੀ, ਬਹੁਤ ਘੱਟ ਆਉਂਦੇ ਨੇ। ਤੇ ਦੇਖੋ ਆਂਦੇ ਮਿਲਣ ਆਵਾਂਗੇ। ਤੇ ਇੱਥੇ ਜੀ ਤੜਕਾ ਗਿਆ ਭੁੱਜ ਤੇ ਮੈਂ ਨਮਕ ਪਾ ਤਾ ਸੀ, ਹਲਦੀ ਪਾ ਤੀ ਤੇ ਚਨਾ ਮਸਾਲਾ ਤੇ ਸਿੰਪਲ ਮਸਾਲਾ ਪਾਇਆ ਤੇ ਇੱਥੇ ਟਮਾਟਰ, ਅਦਰਕ ਔਰ ਹਰੀ ਮਿਰਚ ਪਾ ਦਿੱਤੀ ਤੇ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲਿਆ। ਤੇ ਭੁੰਨਣ ਤੋਂ ਬਾਅਦ ਮੈਂ ਇੱਦਾਂ ਤੜਕਾ ਭੁੰਨ ਲਿਆ ਸੀ, ਪਿੱਛੇ ਮੈਂ ਉਬਲਣੇ ਰੱਖ ਦਿੱਤੇ ਸੀ ਚਨੇ, ਤੇ ਮੈਂ ਕਿਹਾ ਜੋ ਤੜਕਾ ਭੁੰਨਿਆ ਹੋਊਗਾ ਤੇ ਚਨੇ ਉਬਲ ਜਾਣਗੇ, ਉਸ ਤੋਂ ਬਾਅਦ ਮੈਂ ਵਿੱਚ ਤੜਕਾ ਪਾ ਦਾਂਗੀ। ਤੇ ਮੰਮੀ ਮੇਰੀ ਨੇ ਆਟਾ ਜਿਹੜਾ ਮ ਰੱਖਤਾ ਸੀ ਘੰਟਾ ਇੱਕ, ਕਹਿੰਦੇ ਹੋ ਜੂਗਾ, ਮਲ ਕੇ ਉਹਨਾਂ ਨੇ ਨਾ ਰੱਖ ਦਿੱਤਾ ਸੀ, ਬਹੁਤ ਸੋਹਣਾ ਜਿਹੜਾ ਬੈਟਰ ਬਣ ਗਿਆ ਸੀਗਾ। ਤੇ ਫਿਰ ਮੈਂ ਹੀ ਬਹਿ ਗਈ, ਮੈਂ ਕਿਹਾ ਕੜਾਹੀ 'ਤੇ ਮੰਮੀ ਤੁਸੀਂ, ਮੈਨੂੰ ਹੋਇਆ ਕਿ ਵਿਚਾਰਿਆਂ ਨੂੰ ਕੀ ਬਿਠਾਉਣਾ ਤੇ ਮੈਂ ਹੀ ਬਣਾਉਣੀ ਹੈ। ਤੇ ਨਾਲ ਹੀ ਫਿਰ ਅਸੀਂ ਉੱਥੇ ਚਾਹ ਰੱਖ ਦਿੱਤੀ ਤੇ ਨਾਲੇ ਚਾਹ ਬਣਾਈ ਤੇ ਤੜਕਾ ਲਾ ਲਿਆ ਨਾਲੇ, ਤੇ ਨਾਲੇ ਫਿਰ ਅਸੀਂ ਪੂੜੇ ਕੱਢ ਕੇ ਬਾਹਰ ਰੱਖ ਲਏ। ਖੀਰ ਮੇਰੇ ਅੰਦਰ ਬਣ ਗਈ ਸੀ ਤੇ ਮੰਮੀ ਕਹਿੰਦੇ ਖੀਰ ਇਹੀ ਕਰ ਲੈ, ਫਿਰ ਚਿੱਟੇ ਚਨੇ ਜਿਹੜੇ ਵਰਿੰਦਰ ਕਹਿੰਦੇ ਸੀ ਬਣਾ ਲੈ, ਤੇ ਇਹਨਾਂ ਚਲੋ ਖਾਧੇ ਜਾਣਗੇ। ਤੇ ਇਹਨਾਂ ਨੂੰ ਹੁੰਦਾ ਕਿ ਚਲ ਕੋਈ ਆਇਆ ਤੇ ਬਣਾ ਲੈ ਕੁਛ ਇੱਦਾਂ। ਮੈਂ ਵੈਸੇ ਸਬਜ਼ੀ ਪਈ ਸੀ, ਬੈਂਗਣਾਂ ਦੀ ਸਬਜ਼ੀ ਵੀ ਸੀ, ਦੁਪਹਿਰ ਦੀ ਵੀ ਸੀ, ਪਰ ਫਿਰ ਵੀ ਵਰਿੰਦਰ ਜਦੋਂ ਕਹਿ ਦਿੰਦੇ ਫਿਰ ਮੈਨੂੰ ਬਣਾਉਣਾ ਪੈਂਦਾ। ਤੇ ਹੁਣ ਫਿਰ ਚਨੇ ਚਲੋ ਕੱਲ੍ਹ ਵੀ ਖਾਧੇ ਜਾਣਗੇ, ਸੈਟਰਡੇ ਆ ਕੱਲ੍ਹ ਨੂੰ, ਤੇ ਚਨੇ ਬਣੇ ਹੋਣਗੇ, ਫਿਰ ਮੈਂ ਭੇਂ ਕੇ ਰੱਖ ਲਏ ਸੀਗੇ। ਤੇ ਫਿਰ ਮੈਂ ਹੁਣ ਤੜਕਾ ਵੀ ਭੁੰਨ ਲਿਆ ਤੇ ਫਿਰ ਮੈਂ ਹੁਣ ਇਹਨੂੰ ਬਣਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਪਿੱਛੇ ਰੱਖ ਦਾਂਗੀ। ਉਸ ਤੋਂ ਬਾਅਦ ਅਸੀਂ ਬਣਾਏ ਪੂੜੇ ਤੇ ਇੰਨਾ ਮਜ਼ਾ ਆਇਆ, ਨਾਲੇ ਗੱਲਾਂ ਕਰ ਰਹੇ ਸੀ ਅਸੀਂ, ਮੇਰੀ ਭੈਣ, ਮੇਰੀ ਮੰਮੀ ਚਲੋ ਬੈਠੇ ਸੀ, ਨਾਲੇ ਮੈਂ ਸੀਗੇ, ਤੇ ਬੜਾ ਅੱਛਾ ਲੱਗਿਆ। ਮੰਮੀ ਸਾਡੇ ਦੀ ਆਦਤ ਸ਼ੁਰੂ ਤੋਂ ਕਿ ਇਹਨਾਂ ਨੇ ਸਾਨੂੰ ਪਹਿਲਾਂ ਵੀ ਨਹੀਂ ਕਦੀ ਬਹਿਣ ਦਿੱਤਾ, ਤੇ ਜੇ ਇੱਥੇ ਵੀ ਆ ਜਾਣ ਤਾਂ ਵੀ ਨਹੀਂ ਉਹਨਾਂ ਨੇ, ਮੈਂ ਬੇਸ਼ੱਕ ਮੈਂ ਕਿਹਾ ਮੰਮਾ ਮੈਨੂੰ ਬੁਖਾਰ ਹੈ, ਤੇ ਉਹ ਕਹਿੰਦੇ ਕੋਈ ਨਹੀਂ, ਜੇ ਅਸੀਂ ਜ਼ਿਆਦਾ ਕਰੀਏ ਨਾ ਠੀਕ ਨਹੀਂ ਠੀਕ ਨਹੀਂ, ਤੇ ਫਿਰ ਨਹੀਂ, ਮਤਲਬ ਕੰਮ ਕੋਈ ਨਾ ਕੋਈ ਕਰਦੇ ਰਹਿੰਦੇ ਆ ਹਮੇਸ਼ਾ ਹੀ। ਇਹਨਾਂ ਨੇ ਕੋਈ ਨਾ ਕੋਈ ਚੀਜ਼ ਨਾ ਸਾਨੂੰ ਬਹਿਣ ਦਿੰਦੇ, ਨਾ ਆਪ ਬਹਿੰਦੇ ਆ। ਜਦੋਂ ਫਿਰ ਆਪ ਕੰਮ ਕਰਦੇ ਫਿਰ ਸਾਨੂੰ ਹੁੰਦਾ ਸਾਡੀ ਮਾਂ ਕੰਮ ਕਰਦੀ ਹੈ ਤੇ ਸਾਨੂੰ ਕਰ, ਤੇ ਫਿਰ ਵੀ ਇਹਨਾਂ ਨੇ ਹੁਣ ਵੀ ਬਰਤਨ ਜਿਹੜੇ ਸਾਰੇ ਹੋਏ ਸੀ, ਤੁਹਾਨੂੰ ਮੈਂ ਦਿਖਾਵਾਂਗੀ ਅੱਗੇ, ਐਡ ਔਨ ਕਰਾਂਗੀ ਕਲਿੱਪਾਂ। ਫਟਾਫਟ ਬਰਤਨ, ਮਤਲਬ ਇਹਨਾਂ ਦੀ ਸ਼ੁਰੂ ਤੋਂ ਆਦਤ ਹੈ ਕਿ ਇੱਕ ਭਾਂਡਾ ਜਿਹੜਾ ਨਾ ਇਹਨਾਂ ਨੇ ਜੂਠਾ ਨਹੀਂ ਕਿਚਨ 'ਚ ਰਹਿਣ ਦੇਣਾ, ਭਾਵੇਂ ਜੋ ਮਰਜ਼ੀ ਹੋਵੇ। ਤੇ ਇਹ ਨਹੀਂ ਘਰ ਨਹੀਂ ਕਰਦੇ, ਘਰ ਵੀ ਬਹੁਤ ਕੰਮ ਕਰਦੇ ਨੇ। ਤੇ ਮੇਰੀਆਂ ਭਰਜਾਈਆਂ ਮੇਰੀ ਭਰਜਾਈਆਂ ਇਹ ਨਹੀਂ ਕਿ ਉਹ ਕਹਿੰਦੀਆਂ ਨੇ, ਪਰ ਮੰਮੀ ਮੇਰੀ ਫਿਰ ਵੀ ਭੱਜੇ। ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਸਿਹਤ ਠੀਕ ਨਾ ਵੀ ਹੋਣ ਕਰਕੇ ਡਾਕਟਰ ਨੇ ਕਿਹਾ ਕਿ ਤੁਸੀਂ ਕੰਮ ਕਰਦੇ ਰਹੋ। ਤੇ ਇਹਨਾਂ ਨੂੰ ਆਦਤ ਹੈ ਸ਼ੁਰੂ ਤੋਂ ਬਹੁਤ, ਮੇਰੀ ਮਾਂ ਨੇ ਬਹੁਤ ਕੰਮ ਕੀਤਾ ਸੀ, ਛੋਟੇ ਛੋਟੇ ਹੁੰਦੇ ਸੀਗੇ ਤੇ ਸਿਲਾਈ ਕਢਾਈ ਸਾਨੂੰ ਸਿਖਾਈ ਸਾਰਾ ਕੁਛ ਬਹੁਤ ਅੱਛੇ ਤਰੀਕੇ ਨਾਲ। ਤੇ ਹੋਰ ਵੀ ਗਲੀ 'ਚ ਵੀ ਆਉਣਾ ਲੋਕਾਂ ਨੇ ਪੁੱਛਣ ਕਿ ਆਹ ਕੰਮ ਕਿੱਦਾਂ ਹੁੰਦਾ, ਕਿੱਦਾਂ ਹੁੰਦਾ। ਸਗੋਂ ਅਸੀਂ ਖਿਝੇ ਜਾਂਦੇ ਹੁੰਦੇ ਮੰਮੀ ਨੂੰ ਵੀ ਛੋਟੇ ਹੁੰਦੇ, ਕਦੀ ਕੋਈ ਆ ਜਾਂਦਾ ਤੁਹਾਡੇ ਕੋਲ, ਕਦੀ ਕੋਈ ਆ ਜਾਂਦਾ। ਤੇ ਹੁਣ ਸਾਨੂੰ ਪਤਾ ਲੱਗਦਾ ਹੈ ਨਾ ਕਿ ਉਹਨਾਂ ਦੀ ਦਿੱਤੀਆਂ ਹੋਈਆਂ ਅਕਲਾਂ ਜਿਹੜੀਆਂ ਅੱਗੇ ਅਸੀਂ ਵਰਤ ਰਹੇ ਹਾਂ। ਤੇ ਲਓ ਜੀ, ਤੜਕਾ ਭੁੱਜ ਗਿਆ ਸੀਗਾ, ਫਿਰ ਵੀ ਆਉਂਦੇ ਸੀ ਬਾਰ ਬਾਰ ਕਿ ਤੂੰ ਪਿੱਛੇ ਹਟ, ਮੈਂ ਤੈਨੂੰ ਕਰਕੇ ਦਿੰਦੀ ਹਾਂ। ਤੇ ਉਹਨੂੰ ਹੁੰਦਾ ਕਿ ਚੱਲ ਤੈਨੂੰ ਕਿਹਨੇ ਕਰਕੇ ਦੇਣਾ, ਮੈਂ ਤੈਨੂੰ ਕਰਕੇ ਦਿੰਦੀ ਹਾਂ, ਚੱਲ ਲਿਆ ਮੈਂ ਕਰਦਾ। ਆਉਣਗੇ ਲਸਣ ਛਿੱਲ ਦੇਣਗੇ, ਡੱਬੀ ਭਰ ਜਾਣਗੇ, ਛੋਟੇ ਛੋਟੇ ਕੰਮ ਬੜੇ, ਮਤਲਬ ਕੁਛ ਨਾ ਕੁਛ ਕਰਦੇ ਰਹਿਣਗੇ। ਤੇ ਬਹੁਤ ਸੋਹਣੇ ਪੂੜੇ ਜਿਹੜੇ ਬਣ ਕੇ ਤਿਆਰ ਹੋ ਗਏ ਸੀਗੇ ਤੇ ਬੈਟਰ ਇੰਨਾ ਸੋਹਣਾ ਸੀਗਾ। ਤੇ ਪਿੰਡ 'ਚ ਉਹ ਨਾ ਪੱਤਾ ਅਸੀਂ ਲਿਆਉਂਦੇ ਹੁੰਦੇ ਸੀ ਪਿੱਪਲ ਦਾ ਜਾਂ ਕੁਛ, ਉਹਦੇ ਨਾਲ ਕਰਦੇ ਹੁੰਦੇ ਸੀ, ਇੱਥੇ ਗੱਤਾ ਲੈ ਲਿਆ ਸੀਗਾ ਤੇ ਫਿਰ ਇੱਦਾਂ ਕਰ ਲਿਆ ਕਿ ਡੋਸੇ ਵਾਲਾ ਜਿਹੜਾ ਤਵਾ ਸੀ ਉਹਨੂੰ ਮੈਂ ਰੱਖ ਲਿਆ ਸੀਗਾ ਤੇ ਉਹਦੇ 'ਤੇ ਬਹੁਤ ਸੋਹਣੇ ਬਣ ਕੇ, ਦੂਜਾ ਤਵਾ ਥੋੜ੍ਹਾ ਡੂੰਘਾ ਸੀ, ਉਹ ਠ ਥੱਲੇ ਨੂੰ ਹੋ ਜਾਂਦਾ। ਫਿਰ ਮੈਂ ਇਹ ਵਾਲਾ ਜਿਹੜਾ ਡੋਸੇ ਵਾਲਾ ਤਵਾ ਸੀ ਨਾ, ਬਹੁਤ ਸੋਹਣਾ, ਇਹਦੇ 'ਤੇ ਇੰਨੇ ਸੋਹਣੇ ਬਰਾਊਨ ਹੁੰਦੇ ਕਿ ਤੇਲ ਵੀ ਨਹੀਂ ਜ਼ਿਆਦਾ ਨੋਨ ਸਟਿਕ ਤਵਿਆਂ 'ਤੇ ਲੱਗਦਾ, ਤੇ ਇੱਕ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ ਸੀਗੇ। ਤੇ ਪੂੜੇ ਫਿਰ ਅਸੀਂ ਸਾਰੇ ਬਣਾ ਕੇ ਰੱਖ ਲਏ ਸੀਗੇ, ਖੀਰ ਵੀ ਬਣ ਗਈ ਸੀਗੀ ਤੇ ਬਸ ਤੜਕਾ ਵੀ ਲੱਗ ਜਾਣਾ ਸੀਗਾ। ਫਿਰ ਸਾਰਾ ਸਮਾਨ ਕਰਕੇ ਮੰਮੀ ਨੇ ਵੀ ਨਾਲ ਛੇਤੀ ਛੇਤੀ ਕੰਮ ਕਰਕੇ ਤੇ ਅਸੀਂ ਇੱਥੇ ਸੱਤ ਕੁ ਵਜੇ ਤੱਕ ਪੂੜੇ, ਮਤਲਬ ਸਾਢੇ ਚਾਰ ਅਸੀਂ ਬੈਠੀਆਂ ਸੀ ਇੱਥੇ, ਸੱਤ ਵੱਜ ਗਏ ਸੀ ਸਾਨੂੰ। ਤੇ ਕਰਦੇ ਕਰਦੇ ਵਰਿਆਮ ਬੜਾ ਖੁਸ਼ ਸੀਗਾ ਬਾਹਰ ਕਿ ਆਂਦਾ ਮਜ਼ਾ ਬਹੁਤ ਆ ਰਿਹਾ, ਮੰਮਾ ਚੁੱਲ੍ਹਾ ਬਣਾਓ, ਚੁੱਲ੍ਹੇ ਚੁੱਲ੍ਹੇ ਦੇ ਉੱਤੇ ਬਣਾਇਆ ਕਰੋ, ਲੱਕੜਾਂ ਲਿਆਓ। ਅਤੇ ਮੈਂ ਕਿਹਾ ਕੋਈ ਨਹੀਂ ਚੁੱਲ੍ਹਾ ਵੀ ਲਿਆਵਾਂਗੇ। ਅਤੇ ਭਾਂਡੇ ਤਾਂ ਜ਼ਰੂਰ ਕਾਲੇ ਹੁੰਦੇ, ਪਰ ਮਜ਼ਾ ਬਹੁਤ ਆਉਂਦਾ ਕੰਮ ਕਰਕੇ। ਅਤੇ ਮੈਨੂੰ ਹੋਰ ਵੀ ਭੈਣਾਂ ਦੇ ਮੈਂ ਵਲੋਗ ਦੇਖਦੀ ਜਦੋਂ ਚੁੱਲ੍ਹੇ 'ਤੇ ਕੰਮ ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ। ਅਤੇ ਫਿਰ ਮੇਰਾ ਦਿਲ ਕਰਦਾ ਕਿ ਅਸੀਂ ਵੀ ਚੁੱਲ੍ਹੇ 'ਤੇ ਕੰਮ ਕਰੀਏ, ਪਰ ਇੱਥੇ ਅਸੀਂ ਚੁੱਲ੍ਹਾ ਬਾਲ ਹੈ ਹੀ ਨਹੀਂ ਕੋਈ ਇੱਦਾਂ ਇੰਤਜ਼ਾਮ ਕਿ ਚੁੱਲ੍ਹਾ, ਵੈਸੇ ਵਿਹੜਾ ਤਾਂ ਮੇਰਾ ਇੱਥੇ ਹੈਗਾ, ਪਿੱਛੇ ਮੈਂ ਰੱਖ ਸਕਦੀ ਹਾਂ। ਫਿਰ ਉਹੀ ਹੁੰਦਾ ਲੱਕੜਾਂ ਵਗੈਰਾ ਲਿਆਉਣੀਆਂ, ਸਾਰਾ ਕੁਛ ਬਾਲਣ ਵਗੈਰਾ, ਇਹ ਵਰਿੰਦਰ ਨੇ ਲਿਆ ਕੇ ਨਹੀਂ ਦੇਣਾ ਕੁਛ। ਵੈਸੇ ਅਮਰੂਦ ਸਾ ਹੈਗਾ ਸਾਡਾ ਛਾਂਗਿਆ ਹੋਇਆ, ਉਹਦੀਆਂ ਪਈਆਂ ਲੱਕੜਾਂ ਫਸਟ ਫਲੋਰ 'ਤੇ। ਅਤੇ ਪਹਿਲਾਂ ਪਹਿਲਾਂ ਮੈਂ ਸਾਗ ਰੱਖ ਲੈਂਦੀ ਹੁੰਦੀ ਸੀ ਨਾ ਇੱਟਾਂ ਉੱਤੇ ਬਣਾ ਕੇ, ਅਤੇ ਵੱਡਾ ਪਤੀਲਾ ਅਸੀਂ ਰੱਖ ਲੈਣਾ ਮੰਮੀ ਨੇ ਬਾਹਰ ਥੱਲੇ, ਤਾਂ ਅਸੀਂ ਬਾਹਰ ਰੋਟੀਆਂ ਮਤਲਬ ਸਾਗ ਬਣਾਉਣਾ, ਨਾਲ ਮੱਕੀ ਦੀ ਰੋਟੀ ਚੁੱਲ੍ਹੇ 'ਤੇ ਬਣਾਉਣੀ। ਪਰ ਬਾਅਦ ਬਣਾ ਤਾਂ ਲਈਦਾ ਸੀ, ਜਿਹੜਾ ਬਾਅਦ ਦਾ ਕੰਮ ਹੁੰਦਾ ਸੀ ਨਾ, ਜਿਹੜਾ ਉਹ ਕਾਲਿਆ ਹੋ ਜਾਂਦੇ ਸੀ ਕੁੱਕਰ ਵਗੈਰਾ, ਘੰਟਾ ਘੰਟਾ ਸਾਨੂੰ ਮਾਂਜਣ 'ਤੇ ਲੱਗ ਜਾਂਦਾ ਸੀ। ਇਸ ਕਰਕੇ ਫਿਰ ਥੋੜ੍ਹਾ ਅਣਗਹਿਲੀ ਜਿਹੀ ਕਰ ਲਈਦੀ ਹੈ ਕਿ ਭਾਂਡੇ ਮਾਂਜਣੇ ਬੜੇ ਔਖੇ ਲੱਗਦੇ। ਅਤੇ ਜਾਂ ਤਾਂ ਮਿੱਟੀ ਹੋਵੇ ਨਾ, ਮਿੱਟੀ ਥੱਲੇ ਲਗਾ ਲਓ, ਫਿਰ ਜਲਦੀ ਹੋ ਜਾਂਦਾ। ਅਤੇ ਮਿੱਟੀ ਵਗੈਰਾ ਇੱਥੇ ਹੈ ਨਹੀਂ, ਗਮਲਿਆਂ ਦੀ ਮਿੱਟੀ ਉਹਦੇ 'ਚੋਂ ਕੱਢ ਕੁੱਢ ਕੇ ਲਾ ਲਈਦੀ ਸੀਗੀ। ਅਤੇ ਲਓ ਜੀ ਦੇਖ ਲਓ ਪੂੜੇ ਕਿੰਨੇ ਸੋਹਣੇ ਬਣ ਕੇ ਤਿਆਰ ਹੋ ਗਏ। ਇੱਦਾਂ ਹੀ ਹੌਲੀ ਹੌਲੀ ਅਸੀਂ ਪੂੜੇ ਸਾਰੇ ਬਣਾ ਲਏ ਅਤੇ ਬਹੁਤ ਅੱਛਾ ਲੱਗਾ ਅੱਜ। ਅਤੇ ਉੱਧਰੋਂ ਇੰਨਾ ਹੁਣ ਬੱਦਲ, ਹਵਾ ਵੀ ਬਹੁਤ ਚੱਲ ਰਹੀ ਸੀਗੀ ਅਤੇ ਸੇਕ ਵੀ ਨਹੀਂ ਸੀ ਲੱਗ ਰਿਹਾ, ਕਿਉਂਕਿ ਹਵਾ ਦੇ ਨਾਲ ਗੈਸ ਜਿਹੜੀ ਬੁਝੀ ਜਾ ਰਹੀ ਸੀ ਬਾਰ ਬਾਰ। ਅਤੇ ਮੈਂ ਕਿਹਾ ਅੱਗੋਂ ਪਿੱਛੋਂ ਤਾਂ ਦੇਖ, ਜਦੋਂ ਅਸੀਂ ਬਾਹਰ ਕੱਢਿਆ ਸੀ ਉਦੋਂ ਬਿਲਕੁਲ ਹਵਾ ਨਹੀਂ ਸੀਗੀ, ਬਾਅਦ ਵਿੱਚ ਇੰਨੇ ਬੱਦਲ ਆਏ, ਇੰਨੇ ਬੱਦਲ ਆਏ, ਸਾਢੇ ਸੱਤ ਫਿਰ ਇੰਨਾ ਮੀਂਹ ਪਿਆ ਨਾ, ਬਹੁਤ ਜ਼ਿਆਦਾ ਮੀਂਹ ਪਿਆ, ਬਾਰਿਸ਼ ਕਾਫੀ ਹੋ ਗਈ ਸੀਗੀ। ਅਤੇ ਇਹ ਤੋਂ ਪਹਿਲਾਂ ਪਹਿਲਾਂ ਅਸੀਂ ਪੂੜੇ ਵਗੈਰਾ ਬਣਾ ਲਏ ਸੀ ਅਤੇ ਔਰ ਸਵਾਦ ਵੀ ਇੰਨੇ ਬਣੇ, ਅੱਛਾ ਇੰਨਾ ਲੱਗਾ ਕਿ ਮੇਰਾ ਫਿਰ ਵੀ ਇੱਕ ਪੂੜਾ ਮੈਂ ਖਾ ਸਕੀ, ਕਿਉਂਕਿ ਜਿਹੜਾ ਬਣਾਉਂਦਾ ਹੋਵੇ ਨਾ ਉਹਦੇ ਨੂੰ ਸਮੈਲ ਚੜ੍ਹ ਕੇ ਹੀ ਇੱਦਾਂ ਲੱਗਣ ਲੱਗ ਜਾਂਦਾ। ਮੈਨੂੰ ਹਮੇਸ਼ਾ ਹੀ ਇੱਦਾਂ ਹੁੰਦਾ, ਜਾਂ ਮੈਂ ਪਰੌਂਠੇ ਬਣਾਵਾਂ ਜਾਂ ਮੈਂ ਕੁਛ ਵੀ ਚੀਜ਼ ਕਰਾਂ, ਜੇ ਮੈਂ ਆਪ ਬਣਾਵਾਂ ਨਾ ਫਿਰ ਬਾਅਦ 'ਚ ਮੇਰਾ ਦਿਲ ਨਹੀਂ ਕਰਦਾ ਇੱਕ ਚੀਜ਼ ਹੀ, ਕਿਉਂਕਿ ਪਹਿਲਾਂ ਹੀ ਮੇਰਾ ਮਨ ਰੱਜ ਜਾਂਦਾ। ਅਤੇ ਫਿਰ ਮੈਂ ਅਗਲੇ ਦਿਨ ਖਾਂਦੀ ਹੁੰਦੀ, ਮੈਂ ਕਿਹਾ ਚਲੋ ਮੈਂ ਰੱਖ ਲਾਂਗੀ, ਨਾ ਹੋਊ ਤਾਂ ਫਰਿੱਜ 'ਚ ਵਿੱਚ ਰੱਖ ਲਓ, ਫਿਰ ਮਾਈਕਰੋਵੇਵ ਵਿੱਚ ਗਰਮ ਕਰਕੇ ਅਤੇ ਖਾ ਲਾਂਗੇ। ਅਤੇ ਇੱਦਾਂ ਪੂੜੇ ਬਣਾ ਲਏ ਸੀ। ਫਿਰ ਪਹਿਲਾਂ ਛੋਟੇ ਬਣਾ ਰਹੀ ਸੀ, ਮੰਮੀ ਮੇਰੇ ਕਹਿੰਦੇ ਨਹੀਂ ਛੋਟੇ ਛੋਟੇ ਪੂੜੇ ਨਾ ਬਣਾ, ਵੱਡੇ ਪੂੜੇ ਬਣਾ, ਕਿਉਂਕਿ ਤਵਾ ਵੱਡਾ ਅਤੇ ਵੱਡੇ ਵੱਡੇ ਬਣਾ ਲੈ। ਅਤੇ ਪਤਲੇ ਪਤਲੇ ਪੂੜੇ ਇੰਨੇ ਸੋਹਣੇ ਬਣੇ ਸੀਗੇ, ਮਿੱਠਾ ਵੀ ਇੱਕਦਮ ਲਾਈਟ ਜਿਹਾ ਮਿੱਠਾ ਸੀਗਾ ਹੈ ਨਾ, ਖੀਰ 'ਚ ਵੀ ਲਾਈਟ ਜਿਹਾ ਮਿੱਠਾ ਪਾਇਆ ਅਤੇ ਬਹੁਤ ਸਵਾਦ ਕਸਟਰਡ ਵਿੱਚ ਪਾ ਕੇ ਬਣਾਈ ਸੀਗੀ। ਅਤੇ ਉਦੋਂ ਮੈਂ ਜਦੋਂ ਖੀਰ ਬਣਾਈ ਸੀ ਉਦੋਂ ਮੈਂ ਲਗਾਇਆ ਤਾਂ ਸੀਗਾ, ਪਰ ਰਿਕਾਰਡਿੰਗ ਨਹੀਂ ਹੋਈ ਕਿ ਪੂਰਾ ਨਾ ਫੁੱਲ ਹੋ ਗਿਆ ਸੀਗਾ ਮੋਬਾਈਲ, ਅਤੇ ਤਾਂ ਕਰਕੇ ਰਿਕਾਰਡਿੰਗ ਨਹੀਂ ਸੀ ਹੋਈ। ਅਤੇ ਅਗਰ ਉਮੀਦ ਕਰਦੀ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇਗਾ, ਅਤੇ ਜੇ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਤੇ ਜੇ ਅਗਰ ਚੈਨਲ 'ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ। ਅਤੇ ਇੱਦਾਂ ਹੀ ਆਪਣਾ ਹੌਸਲਾ ਸਾਡਾ ਵਧਾ ਕੇ ਰੱਖੋ। ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ ਬਹੁਤ ਵਧੀਆ ਲੱਗਦਾ। ਅਤੇ ਇੱਥੇ ਵਰਿਆਮ ਨੇ ਸਾਰੀ ਵੀਡੀਓ ਇੱਦਾਂ ਬਣਾਈ ਅਤੇ ਦੇਖੋ ਪੂੜੇ ਬਣ ਕੇ ਕਿੰਨੇ ਸੋਹਣੇ ਤਿਆਰ ਹੋ ਗਏ ਨੇ। ਅਤੇ ਵਰਿਆਮ ਨੂੰ ਵੀ ਬਹੁਤ ਅੱਛਾ ਲੱਗ ਰਿਹਾ ਸੀਗਾ, ਬਾਰ ਬਾਰ ਆ ਰਿਹਾ ਸੀ ਕਿ ਮੈਂ ਤੁਹਾਡੀ ਵੀਡੀਓ ਬਣਾਉਣਾ। ਉਹਨੇ ਆਪਣੇ ਵੀਡੀਓ 'ਤੇ ਵੀ ਬਹੁਤ ਕਾਫੀ।
ਫਰੈਂਡਸ, ਪੂੜੇ ਬਣ ਗਏ ਆ ਤੇ ਹੁਣ ਚਿੱਟੇ ਛੋਲਿਆਂ ਨੂੰ ਵੀ ਤੜਕਾ ਲੱਗ ਗਿਆ ਤੇ ਇਹਨਾਂ ਨੂੰ ਹੁਣ ਅੰਦਰ ਰੱਖਦੇ ਆ। ਬੱਦਲ ਬਹੁਤ ਆ ਗਏ ਆ ਤੇ ਹੁਣ ਭਾਂਡੇ ਭੁੰਡੇ ਸਾਫ਼ ਕਰੀਏ। ਪੂੜੇ ਬਣ ਗਏ, ਖੀਰ ਬਣ ਗਈ ਤੇ ਹਾਂ, ਜੇ ਤੇ ਅੰਦਰ ਕੰਮ ਕਰਦੇ ਤੇ ਸਾਡਾ ਬਣ ਜਾਣਾ ਸੀ, ਮੇਰਾ ਤੇ ਇੱਕ ਵਾਰੀ ਹਲਵਾ ਚੰਗੀ ਤਰ੍ਹਾਂ ਤੇ ਇੰਨੀ ਗਰਮੀ 'ਚ। ਤੇ ਚਲੋ ਬਾਰਿਸ਼ ਵੀ ਆ ਗਈ, ਸਵੇਰੇ ਵੀ ਆਈ ਸੀ, ਹੁਣ ਵੀ ਮੈਨੂੰ ਲੱਗਦਾ ਬਾਰਿਸ਼ ਦੇ ਤੇ ਬਹੁਤ ਬੱਦਲ ਆਏ ਪਏ ਫਿਰ। ਤੇ ਚਲੋ ਕਰਦੇ ਹਾਂ। ਤੇ ਅੱਜ ਮਜ਼ਾ ਆ ਗਿਆ, ਬਾਹਰ ਗੈਸ ਰੱਖ ਕੇ, ਚੁੱਲ੍ਹਾ ਰੱਖ ਕੇ ਤੇ ਕੰਮ ਕੀਤਾ। ਤੇ ਇਹ ਇਸ ਕਰਕੇ ਰੱਖਿਆ ਸੀ ਕਿ ਹਵਾ ਨਾ ਪਵੇ। ਇਹ ਜਿਹੜਾ ਟੱਬ ਜਿਹਾ ਸੀ ਮੈਂ ਇੱਧਰ ਰੱਖਤਾ, ਨਾਲ ਸ਼ੀਸ਼ਾ ਲਵਾਤਾ, ਮੈਂ ਕਿਹਾ ਹਵਾ ਨਾ ਪਵੇ ਤੇ ਤਾਂ ਕਰਕੇ ਇੱਥੇ। ਤੇ ਹੁਣ ਸਬਜ਼ੀ ਬਣ ਗਈ ਆ, ਇੱਥੇ ਹੀ ਚਨਿਆਂ ਦੀ ਸਬਜ਼ੀ ਨੂੰ ਤੜਕਾ ਵੀ ਮੈਂ ਲਾ ਲਿਆ। ਤੇ ਮਜ਼ਾ ਬਹੁਤ ਆਇਆ ਅੱਜ ਕੰਮ ਕਰਕੇ। ਅੱਜ ਨਾ ਪਿੰਡ ਵਾਲੀ ਫੀਲਿੰਗ ਹੋ ਗਈ, ਜਿੱਦਾਂ ਸਾਡੇ ਪਿੰਡ ਘਰ ਹੁੰਦੇ ਸੀ ਨਾ, ਅਸੀਂ ਇੱਦਾਂ ਕੰਮ ਕਰਦੇ ਸੀ। ਚਲੋ ਮਿਲਦੇ ਆ ਫਿਰ, ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care. ਤੇ ਆਹ ਦੇਖੋ, ਇਹਨੂੰ ਨਾ ਚੈਨ ਨਹੀਂ ਹੈਗਾ, ਭਾਂਡੇ ਬਾਹਰ ਉੱਥੇ ਪਏ ਆ ਨਾ, ਤੇ ਇਹ ਹੁਣ ਮਾਂਜਣ ਲੱਗ ਜਾਣਾ। Okay, bye bye, take care.